ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਖੁਸ਼ਖਬਰੀ ਹੈ, ਸਾਡੀ ਜ਼ਿੰਦਗੀ ਦੇ ਹਸੀਨ ਪਲ ਨੇ ਜੀ, ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਤੁਹਾਨੂੰ ਵੀ ਸਾਰੇ ਭੈਣ ਭਰਾਵਾਂ ਨੂੰ ਬਹੁਤ ਖੁਸ਼ੀ ਹੋਣੀ ਆ। ਤੁਸੀਂ ਵੀ ਘਰੇ ਬੈਠੇ ਅਰਦਾਸ ਕਰੋਗੇ ਔਰ ਦੁਆਵਾਂ ਦਓਗੇ ਜੀ। ਇਹ ਤਿੰਨ ਵਿਅਕਤੀ ਅਸੀਂ ਤੁਹਾਨੂੰ ਮਿਲਾਉਣ ਲੱਗੇ ਹਾਂ ਜੀ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਛਾਣ ਲਿਆ ਜੀ ਮੈਨੂੰ? ਵਾਹਿਗੁਰੂ। ਹਾਂਜੀ, ਇਹ ਬੜੇ ਸਾਲਾਂ ਬਾਅਦ ਅੱਜ ਮੈਨੂੰ ਦੇਖ ਰਹੇ ਨੇ ਜੀ। ਤੁਸੀਂ ਮੈਨੂੰ ਪਛਾਣ ਲਿਆ ਜੀ? ਤੁਸੀਂ ਦੱਸੋ, ਮੇਰੇ ਕਿਹੜੇ ਕਲਰ ਦੀ ਦਸਤਾਰ ਬੰਨ੍ਹੀ ਵੀ ਆ?
ਨੀਲੀ ਜੀ।
ਓ ਵੈਰੀ ਗੁੱਡ। ਹਾਂਜੀ, ਹਾਂਜੀ। ਇਹ ਸੜਕਾਂ ਤੇ ਸੀਗੇ ਜੀ, ਇਹ ਕਦੇ ਦੇਖ ਨਹੀਂ ਸਕਦੇ ਸੀਗੇ ਜ਼ਿੰਦਗੀ ਦੇ ਵਿੱਚ, ਇੱਕ ਨਰਕ ਭਰੀ ਜ਼ਿੰਦਗੀ ਕੱਟਣ ਤੇ ਮਜਬੂਰ ਸੀਗੇ ਜੀ। ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਇਹ ਦੇਖ ਸਕਦੇ ਨੇ ਜੀ। ਤੁਸੀਂ ਸ਼ੇਅਰ ਕਰ ਦਿਓ। ਆਪਰੇਸ਼ਨ ਇਹਨਾਂ ਦੇ ਹੋਏ ਨੇ। ਬਾਪੂ ਜੀ, ਠੀਕ ਹੋ ਤੁਸੀਂ?
ਠੀਕ ਹੈ ਜੀ।
ਮੈਨੂੰ ਪਛਾਣ ਲਿਆ ਜੀ?
ਪਛਾਣ ਲਿਆ ਜੀ।
ਠੀਕ ਹੈ ਜੀ। ਕਿੰਨਾ ਚੰਗਾ ਲੱਗਿਆ ਜੀ ਉੱਥੇ ਜਦੋਂ ਦੇਖਿਆ?
ਬਹੁਤ ਚੰਗਾ ਲੱਗਾ ਜੀ।
ਇਹਨਾਂ ਨੂੰ ਨਾ ਮੈਂ ਦਿਖ ਰਿਹਾ ਨਾ, ਇਹ ਬੋਲ ਨਹੀਂ ਸਕਦੇ ਹੈਗੇ ਤੇ ਤਾਂ ਕਰਕੇ ਖੁਸ਼ੀ। ਬਾਪੂ ਜੀ ਨੂੰ ਉਤਾਰਦੇ ਹਾਂ ਪਹਿਲਾਂ ਆਪਾਂ। ਕੁਰਸੀਆਂ ਵਾਲਾ ਮੰਗਾਇਓ ਜੀ, ਕੁਰਸੀਆਂ ਮੰਗਾਇਓ। ਆਜੋ, ਥੱਲੇ ਆਜੋ ਜੀ। ਤੁਹਾਡਾ ਨਾਮ ਕੀ ਹੈ ਜੀ?
ਰਾਜਪਾਲ ਸਿੰਘ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਖੁਸ਼ ਹੋ ਤੁਸੀਂ, ਦੱਸੋ ਪਹਿਲਾਂ?
ਹਾਂਜੀ, ਖੁਸ਼ ਹਾਂ ਜੀ।
ਵਾਹਿਗੁਰੂ, ਵਾਹਿਗੁਰੂ। ਇਹ ਮੈਨੂੰ ਦੇਖ ਸਕਦੇ ਨੇ। ਮੇਰੇ ਕੱਪੜੇ ਦੱਸੋ ਕਿਹੜੇ ਪਾਏ ਹੋਏ ਨੇ?
ਚਿੱਟੇ ਜੀ।
ਵਾਹਿਗੁਰੂ, ਵਾਹਿਗੁਰੂ। ਆਹ ਦੇਖੋ, ਜਿਹੜੇ ਘਰ 'ਚ ਤੁਸੀਂ ਪਿਛਲੇ ਇੰਨੇ ਮਹੀਨਿਆਂ ਤੋਂ ਰਹਿ ਰਹੇ ਹੋ, ਇਹ ਘਰ ਆ ਸਾਹਮਣੇ ਦੇਖੋ।
ਠੀਕ ਹੈ।
ਕੀ ਲਿਖਿਆ ਵਾ ਦੱਸੋ?
ਗੁਰੂ ਨਾਨਕ ਦਾ ਘਰ।
ਗੁਰੂ ਨਾਨਕ ਦਾ ਦਰ। ਵਾਹਿਗੁਰੂ, ਬਹੁਤ ਧੰਨਵਾਦ। ਗੁਰੂ ਮਹਾਰਾਜ ਦਾ ਬਹੁਤ ਧੰਨਵਾਦ, ਤੁਸੀਂ ਦੇਖਣ ਲੱਗ ਗਏ।
ਹਾਂਜੀ।
ਆਜੋ, ਆਜੋ, ਤੁਸੀਂ ਉਹ ਕੁਰਸੀ ਤੇ ਬੈਠੋ, ਆਜੋ। ਮੈਨੂੰ ਇੰਨੀ, ਹਾਂ, ਹਾਂ, ਮੈਂ ਉਤਾਰਦਾ। ਆਜੋ, ਤੁਸੀਂ ਵੀ ਆਓ ਜੀ, ਆਜੋ ਫਿਰ, ਆਜੋ। ਵਾਹਿਗੁਰੂ, ਵਾਹਿਗੁਰੂ। ਹੁਣ ਤਾਂ ਚੜ੍ਹਦੀ ਕਲਾ ਹੋ ਗਈ ਪੂਰੀ ਜੀ। ਆਹ ਦੇਖੋ, ਮੂੰਹ ਤੋਂ ਬਾਪੂ ਹੱਸੀ ਜਾਂਦਾ, ਹੱਸੀ ਜਾਂਦਾ। ਆਜੋ। ਹਾਂਜੀ, ਠੀਕ ਹੋ? ਹੁਣ ਤਾਂ ਬਾਂਹ ਫੜਨ ਦੀ ਲੋੜ ਨਹੀਂ ਤੁਹਾਡੀ। ਹਾਂਜੀ, ਖੁਸ਼ ਹੋ? ਆਜੋ, ਥੱਲੇ ਆਓ ਪਹਿਲਾਂ। ਇਹ ਬਾਪੂ ਜੀ ਸਾਨੂੰ ਸੜਕ ਤੋਂ ਮਿਲੇ ਸੀਗੇ ਜੀ। ਬਹੁਤ ਖੁਸ਼ੀ ਹੈ ਜੀ। ਸਾਨੂੰ ਨਹੀਂ ਪਤਾ ਇਹ ਕਿੰਨੇ ਸਾਲਾਂ ਤੋਂ ਇੱਕ ਹਨੇਰੇ ਦੀ ਜ਼ਿੰਦਗੀ ਜੀ ਰਹੇ ਸੀਗੇ। ਸਾਨੂੰ ਖੰਨੇ ਇੱਕ ਬ੍ਰਿਜ ਦੇ ਨੀਚੇ ਤੋਂ ਮਿਲੇ ਸੀਗੇ ਜੀ। ਨਾ ਇਹ ਬੋਲ ਸਕਦੇ ਨੇ, ਨਾ ਸੁਣਦਾ, ਪਰ ਅੱਜ ਇਹ ਦੇਖ ਸਕਦੇ ਨੇ। ਤੁਹਾਡਾ ਧੰਨਵਾਦ। ਤੁਸੀਂ ਇੱਕ ਪਾਸੇ ਦੇਖੋ, ਇੱਕ ਪਾਸੇ ਜਾਨਾਂ ਲਈਆਂ ਜਾ ਰਹੀਆਂ ਨੇ, ਇੱਕ ਪਾਸੇ ਬਚਾਈਆਂ ਜਾ ਰਹੀਆਂ ਨੇ। ਗੁਰੂ ਸਾਹਿਬ ਦੀ ਇਹੋ ਜਿਹੀ ਕਿਰਪਾ, ਮੈਨੂੰ ਖੁਸ਼ੀ ਹੋਈ। ਠੀਕ ਹੋ? ਠੀਕ ਹੋ? ਤੁਰ ਕੇ ਦਿਖਾਓ ਚੰਗਾ, ਤੁਰ ਕੇ ਆਓ, ਆਜੋ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ। ਸਾਨੂੰ ਸੇਵਾਦਾਰਾਂ ਨੇ ਦੱਸਿਆ ਜੀ, ਇਹ ਬਾਪੂ ਉੱਥੇ ਮਤਲਬ ਸੇਵਾਦਾਰਾਂ ਦੇ ਪੈਰੀਂ ਹੱਥ ਲਾਉਣ ਲੱਗ ਗਿਆ ਵੀ ਤੁਸੀਂ ਮੈਨੂੰ ਮੇਰਾ ਇਲਾਜ ਕਰਾਇਆ ਉੱਥੇ ਹਸਪੀਟਲ ਦੇ ਵਿੱਚ। ਠੀਕ ਹੋ? ਵਾਹਿਗੁਰੂ। ਆਹ ਦੇਖੋ, ਦਿਖਦਾ ਜੀ, ਸਲੂਟ ਮਾਰਦੇ ਨੇ। ਉਹ ਨਾ ਨਾ ਬਾਪੂ, ਨਾ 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 ਨਾ, ਚੜ੍ਹਦੀ ਕਲਾ 'ਚ ਰਹਿ ਬਾਪੂ। ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਤੁਹਾਨੂੰ ਦੇਖ ਕੇ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ, ਹਾਂਜੀ। ਖੁਸ਼ ਹੋ? ਖੁਸ਼ ਹੋ? ਖੁਸ਼ ਹੋ?
ਪਰਮਾਤਮਾ ਨੇ ਕੀਤਾ, ਰੱਬ ਨੇ, ਰੱਬ ਨੇ। ਮੈਂ ਕੁਝ ਨਹੀਂ ਕੀਤਾ, ਪਰਮਾਤਮਾ ਨੇ ਕੀਤਾ। ਇਹ ਜੀ ਬਾਪੂ ਦੀ ਮੈਨੂੰ ਇੰਨੀ ਖੁਸ਼ੀ ਹੈ ਨਾ ਜੀ, ਕਿਉਂਕਿ ਸਾਨੂੰ ਇਹ ਬਿਲਕੁਲ ਬਿਨਾਂ ਅੱਖਾਂ ਦੀ ਰੌਸ਼ਨੀ ਤੋਂ ਮਿਲੇ ਸੀਗੇ ਜੀ। ਅੱਜ ਬਹੁਤ ਵੱਡੀ ਖੁਸ਼ੀ ਹੈ ਸਾਨੂੰ ਜੀ। ਮੇਰੇ ਸਿਰ ਤੇ ਹੱਥ ਰੱਖ ਦੇ ਬਾਪੂ, ਮੇਰੇ ਸਿਰ ਤੇ ਹੱਥ ਰੱਖ ਦੇ ਬਾਪੂ। ਮਹਾਰਾਜ, ਵਾਹਿਗੁਰੂ, ਮਹਾਰਾਜ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ। ਬਾਪੂ ਜੀ ਬੈਠੋ, ਤੁਸੀਂ ਵੀ ਬੈਠੋ, ਬੈਠੋ। ਤੁਹਾਡਾ ਨਾਮ ਦੱਸੋ ਕੀ ਹੈ ਜੀ?
ਰਾਜਪਾਲ ਸਿੰਘ ਜੀ।
ਵਾਹ ਜੀ ਵਾਹ। ਤੁਸੀਂ ਅੱਜ ਕਿੰਨੇ ਸਾਲਾਂ ਬਾਅਦ ਦੇਖ ਲਓ ਤੁਹਾਨੂੰ ਜਿਹੜੀ ਅੱਖਾਂ ਦੀ ਰੌਸ਼ਨੀ ਆਈ ਆ, ਖੁਸ਼ ਹੋ ਤੁਸੀਂ ਪਹਿਲਾਂ ਪੂਰੇ? ਆਹ ਦੱਸੋ ਕਿੰਨੇ ਮੁੰਡੇ ਖੜ੍ਹੇ ਨੇ ਜੀ?
ਦੋ ਜੀ।
ਅੱਛਾ, ਵੈਰੀ, ਕਿਹੜੇ ਕੱਪੜੇ ਪਾਏ ਹੋਏ ਨੇ ਇਹਨਾਂ ਦੇ?
ਇੱਕ ਦੋਨਾਂ ਨੇ ਨੀਲੀਆਂ ਪਾਈਆਂ ਜੀ।
ਵਾਹਿਗੁਰੂ, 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 ਬਹੁਤ ਵਧੀਆ ਗੱਲ ਆਈ। ਚਲੋ, ਤੁਹਾਡੇ ਲੋਅਰ ਕਿਹੜੇ ਕਲਰ ਦੀ ਆ?
ਹੈਂ ਜੀ?
ਤੁਹਾਡੇ ਕੱਪੜੇ ਕਿਹੜੇ ਕਲਰ ਦੇ ਨੇ?
ਇਹ ਸੰਤਰੀ ਹੈ ਜੀ।
ਵਾਹਿਗੁਰੂ।
ਤੇ ਨੀਲਾ ਜੀ।
ਵਾਹ ਜੀ ਵਾਹ, ਬਹੁਤ ਬਾਪੂ ਖੁਸ਼ੀ ਹੋਈ। ਮੇਰੇ ਸਿਰ ਤੇ ਹੱਥ ਰੱਖ ਦੇ ਬਾਪੂ, ਦੁਆਵਾਂ ਦੇ ਦੇ ਮੈਨੂੰ।
ਠੀਕ ਹੈ ਜੀ।
ਧੰਨਵਾਦ, ਪਰਮਾਤਮਾ ਤੈਨੂੰ ਚੜ੍ਹਦੀ ਕਲਾ 'ਚ ਰੱਖੇ ਬਾਪੂ। ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਤੁਹਾਡੇ ਵੱਲ ਦੇਖ ਕੇ। ਓ ਵਾਹ ਜੀ ਵਾਹ। ਬਸ ਗੁਰੂ ਸਾਹਿਬ ਕਿਰਪਾ ਕਰਨ, ਇਹਨਾਂ ਦੀ ਆਵਾਜ਼ ਵੀ ਵਾਪਸ ਆ ਜਾਵੇ, ਸੁਣ ਵੀ ਸਕਣ। ਗੁਰੂ ਸਾਹਿਬ ਕਿਰਪਾ ਕਰਨ ਸੱਚੇ। ਉਹ ਬਾਪੂ ਜੀ ਨੂੰ ਤਾਰਿਓ, ਖੋਲ੍ਹ ਕੇ ਤਾਰਿਓ ਜੀ। ਆਜੋ, ਆਜੋ, ਮੈਂ ਖੋਲ੍ਹਦਾ, ਖੜ੍ਹ ਜਾਓ ਇੱਕ ਮਿੰਟ। ਮਹਾਰਾਜ ਸੱਚੇ ਪਾਤਸ਼ਾਹ ਜੀ, ਆਜੋ ਜੀ, ਆਜੋ, ਅੱਜ ਤਾਂ ਖੁਸ਼ੀਆਂ। ਆਜੋ ਬਾਪੂ ਜੀ, ਆਜੋ। ਮਹਾਰਾਜ ਤੁਹਾਨੂੰ ਦਿਖਣ ਲੱਗ ਗਿਆ ਜੀ?
ਹਾਂ, ਹਾਂ, ਹਾਂ।
ਦੱਸੋ ਮੇਰੇ ਕਿਹੜੇ ਰੰਗ ਦੇ ਕੱਪੜੇ ਪਾਏ ਹੋਏ ਨੇ?
ਤੁਸੀਂ ਗੁਰਮੁਖ ਹੋ, ਨਾਲੇ ਉਹ ਅੰਮ੍ਰਿਤਧਾਰੀ ਹੋ, ਨਾਲੇ ਸਿੱਖ ਹੋ ਸਾਡੇ।
ਵਾਹਿਗੁਰੂ। ਇੱਕ ਮਿੰਟ, ਇੱਕ ਮਿੰਟ। ਇਹਨਾਂ ਨੂੰ ਨਹੀਂ ਜੀ ਦਿਖਦਾ, ਇਹਨਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਜੀ ਵੀ ਤੁਹਾਡੀ ਨਿਗਾਹ ਨਹੀਂ ਬਣ ਸਕਦੀ, ਪਰ ਇਹਨਾਂ ਦਾ ਕੋਈ ਹੋਰ ਆਪਾਂ ਲੈ ਕੇ ਚੱਲਿਓ, ਬਾਈ ਨੂੰ ਬਿਠਾਇਓ ਉੱਥੇ। ਬਾਪੂ ਜੀ, ਮੇਰੇ ਕਿਹੜੇ ਕਲਰ ਦੀ ਬੰਨ੍ਹੀ ਵੀ ਆ ਪੱਗ, ਬੰਨ੍ਹੀ ਵੀ ਆ ਮੇਰੇ ਪੱਗ?
ਹਾਂ, ਹਾਂ, ਹਾਂ।
ਕਿਹੜਾ ਰੰਗ ਆ?
ਜਿਵੇਂ ਅਸੀਂ ਗੁਰਮੁਖ ਨਹੀਂ ਹੈਗੇ?
ਹਾਂਜੀ।
ਇਹੋ ਜਿਹੇ ਤੁਸੀਂ ਵੀ ਗੁਰਮੁਖ ਹੀ ਹੋ।
ਵਾਹਿਗੁਰੂ, ਵਾਹਿਗੁਰੂ। ਆ ਜਾਓ ਫਿਰ, ਖੁਸ਼ੀ ਹੋ ਗਈ ਮੈਨੂੰ ਬਹੁਤ ਤੁਹਾਨੂੰ ਦੇਖ ਕੇ।
ਹਾਂ, ਹਾਂ।
ਆ ਜਾਓ। ਹੁਣ ਤੁਹਾਨੂੰ
ਮੈਂ ਤਾਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੂੰ।
ਹਾਂਜੀ।
ਮੈਂ ਕਿਹਾ ਜਿਹੜਾ ਆਲਮਗੀਰ ਦਾ ਗੇਟ ਨਹੀਂ ਹੈਗਾ, ਉੱਥੇ ਛੱਡ ਆਓ, ਮੈਂ ਚਾਹ ਪਾਣੀ ਛਕਦਾ ਰਹਿਣਾ।
ਹਾਂਜੀ। ਹਾਂ, ਹਾਂ, ਬਸ ਥੋੜ੍ਹਾ ਠੀਕ ਹੋ
ਇਹ ਨਾ ਇੱਧਰ ਹੀ ਲਿਆਏ ਨੇ ਇਹ।
ਉਹ ਤਾਂ ਲਿਆਏ ਨੇ, ਹਜੇ ਇਲਾਜ ਚੱਲਦਾ ਜੀ ਅੱਖਾਂ ਦਾ।
ਹਾਂ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਇੱਧਰ ਹੈ ਨਾ, ਮੈਨੂੰ ਨਾ ਸਮਝ ਨਹੀਂ ਲੱਗਣੀ ਉਹ।
ਹਾਂਜੀ। ਹਾਂਜੀ।
ਇਹ ਫੇਰ ਨਹੀਂ ਮੰਨੇ।
ਉਹ ਕੋਈ ਗੱਲ ਨਹੀਂ ਬਾਪੂ, ਅੱਜ ਤੁਸੀਂ ਬੈਠੋ।
ਚਲੋ।
ਉਹ ਦੇਖੋ ਬਾਪੂ ਹੱਥ ਜੋ ਕਰ ਧੰਨਵਾਦ ਕਰੀ ਜਾਂਦਾ ਜੀ, ਖੰਨੇ ਵਾਲਾ ਬਾਪੂ ਤਾਂ।
ਹਾਂ, ਹਾਂ।
ਹੱਥ ਜੋੜ ਕੇ। ਇੱਧਰ ਬੈਠੋ ਬਾਪੂ ਜੀ, ਕੁਰਸੀ ਤੇ ਜੀ ਬੈਠੋ ਜੀ। ਵਾਹਿਗੁਰੂ ਸੱਚੇ ਪਾਤਸ਼ਾਹ। ਅਸੀਂ ਨਾ ਜੀ ਇਸ ਵਕਤ ਲਚਕਾਣੀ ਪਿੰਡ ਤੋਂ ਵੀਡੀਓ ਬਣਾ ਰਹੇ ਹਾਂ ਜੀ। ਇਹ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ ਜੀ। ਇਹ ਤਿੰਨੇ ਬਜ਼ੁਰਗ ਅੱਜ ਦੇਖ ਰਹੇ ਨੇ ਜੀ। ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ, ਸੰਗਤ ਦੇ ਸਾਥ ਦੇ ਨਾਲ ਅੱਜ ਇਹ ਬਜ਼ੁਰਗਾਂ ਦੀ ਰੌਸ਼ਨੀ ਵਾਪਸ ਆਈ ਆ। ਆਪਰੇਸ਼ਨ ਹੋ ਚੁੱਕੇ ਨੇ ਜੀ। ਗੁਰੂ ਸਾਹਿਬ ਕਿਰਪਾ ਕਰਨ। ਤੁਸੀਂ ਅਰਦਾਸ ਕਰਿਓ ਆਪਣਾ ਫਰਜ਼ ਸੇਵਾ ਸੁਸਾਇਟੀ ਲਈ, ਅਸੀਂ ਹੋਰ ਲੋੜਵੰਦਾਂ ਲਈ ਕੰਮ ਕਰਦੇ ਰਹੀਏ, ਹੋਰ ਲੋੜਵੰਦਾਂ ਦੇ ਲਈ ਚੰਗਾ ਕੋਈ ਉਪਰਾਲਾ ਕਰਦੇ ਰਹੀਏ। ਤੁਹਾਡਾ ਜਿਹੜਾ ਸਾਥ ਆ ਜੀ ਸਾਨੂੰ, ਉਹੀ ਅੱਗੇ ਅੱਗੇ ਅਸੀਂ ਇੱਕ ਡਿੰਗ ਪੱਟਦੇ ਹਾਂ। ਤੁਹਾਡੇ ਸਾਥ ਨਾਲ ਅੱਜ ਇਹ ਘਰ 5 ਸਾਲਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਲੋੜਵੰਦਾਂ ਲਈ ਕੰਮ ਕਰ ਰਿਹਾ।
ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਤੁਸੀਂ ਸ਼ੇਅਰ ਕਰ ਦਿਓ, ਤੁਸੀਂ ਦੱਸਿਓ ਦੁਨੀਆ ਨੂੰ ਵੀ ਅਸੀਂ ਜਾਨ ਲੈਣ ਵਾਲੇ ਨਹੀਂ ਹੈਗੇ, ਜਾਨ ਬਚਾਉਣ ਵਾਲੇ ਹਾਂ। ਸਾਨੂੰ ਗੁਰੂ ਨੇ ਦੱਸਿਆ ਵੀ ਮਜਲੂਮ ਲਈ, ਕਿਸੇ ਦੁਖੀ ਲਈ ਹਾਅ ਦਾ ਨਾਅਰਾ ਮਾਰਨਾ, ਕਿਸੇ ਮਜਲੂਮ ਨੂੰ ਮਾਰਨਾ ਨਹੀਂ ਹੈਗਾ ਬੰਬ ਸਿੱਟ ਕੇ, ਕਿਸੇ ਮਜਲੂਮ ਨੂੰ, ਕਿਸੇ ਬੱਚਿਆਂ ਨੂੰ ਰਾਕਟ ਸਿੱਟ ਕੇ ਮਾਰਨਾ ਨਹੀਂ ਹੈਗਾ, ਜਾਨਾਂ ਬਚਾਉਣੀਆਂ ਨੇ। ਗੁਰੂ ਸਾਹਿਬ ਦਾ ਉਪਦੇਸ਼ ਆ। ਤੁਸੀਂ ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਸ਼ੇਅਰ ਨਹੀਂ ਕਰਦੇ ਤਾਂ ਇਹ ਚੰਗਾ ਮੈਸੇਜ ਸਮਾਜ ਤੱਕ ਨਹੀਂ ਜਾਣਾ। ਨੈਗੇਟਿਵਿਟੀ ਅੱਜ ਇੰਨੀ ਫੈਲੀ ਪਈ ਆ, ਬਹੁਤ ਲੋਕ ਸਹਿਮੇ ਪਏ ਨੇ ਘਰਾਂ ਦੇ ਵਿੱਚ, ਇੰਨਾ ਡਰ ਆ ਅੱਜ ਵੀ ਸਾਡੀ ਇੱਥੇ ਜਾਨ ਨਾ ਚੱਲ ਜੇ, ਇੱਥੇ ਜਾਨ ਨਾ ਚੱਲ ਜੇ। ਪਰ ਜਿੱਥੇ ਪਰਮਾਤਮਾ ਰੱਖਣ ਵਾਲਾ ਹੁੰਦਾ, ਉੱਥੇ ਕੁਝ ਨਹੀਂ ਹੁੰਦਾ। ਜਿੱਥੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਜਦੋਂ ਮਿਹਰ ਹੁੰਦੀ ਆ ਨਾ ਜੀ, ਤਾਂ ਇਨਸਾਨ ਨੂੰ ਹੋ ਹੀ ਨਹੀਂ ਸਕਦਾ ਕੁਛ। ਤੁਸੀਂ ਆਉਂਦੇ ਜਾਂਦੇ ਕਦੇ ਇਹਨਾਂ ਰੱਬ ਰੂਪੀ ਰੂਹਾਂ ਦੇ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਜਿਹੜਾ ਇਹ ਪਿੰਡ ਆ ਜੀ ਲਚਕਾਣੀ, ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ। ਜਦੋਂ ਤੁਸੀਂ ਆਵੋਗੇ ਸਾਨੂੰ ਵੀ ਚੰਗਾ ਲੱਗੂ। ਹਾਂਜੀ, ਕੀ ਕਹਿ ਰਹੇ ਨੇ ਬਾਪੂ? ਠੀਕ ਹੋ? ਕੀ ਹੋ ਗਿਆ ਜੀ ਬਾਪੂ? ਉਹ ਤਾਂ ਡਾਕਟਰਾਂ ਨੇ ਕਰਿਆ ਹੋਊ ਕੁਛ। ਡਾਕਟਰਾਂ ਨੇ ਕੁਝ ਦੱਸਣਾ ਚਾਹੁੰਦੇ ਨੇ ਕੁਛ ਇਦਾਂ। ਉਹ ਡਾਕਟਰਾਂ ਨੇ ਕੋਈ ਗੱਲ ਬੋਲੀ ਹੋਊ ਭਾਈ, ਦੱਸੋ ਕੋਈ ਉੱਥੇ ਕੋਈ ਗੱਲ ਹੋਈ ਕੋਈ? ਇੱਥੇ ਹੀ ਖੜ ਕੇ ਦੱਸ ਦਿਓ ਕੋਈ ਨਾ। ਅੱਛਾ, ਉਹ ਐਂ ਦੱਸਦੇ ਨੇ ਵੀ ਕੋਈ ਮਾਰੇ ਨਾ। ਠੀਕ ਆ, ਠੀਕ ਆ, ਸਿਰ ਨਹੀਂ ਹਿਲਾਉਂਦੇ ਜੀ, ਨਹੀਂ ਹਿਲਾਉਂਦੇ। ਨਹੀਂ, ਉਹ ਐਂ ਦੱਸ ਰਹੇ ਨੇ ਵੀ ਡਾਕਟਰਾਂ ਨੇ ਕਿਹਾ ਵੀ ਕੋਈ ਮਾਰੇ ਨਾ ਤੇ ਸਿੱਧਾ ਪੈਣਾ ਹੈ ਨਾ, ਪਾਸਾ ਲੈ ਕੇ ਨਹੀਂ ਪੈਣਾ। ਉੱਥੇ ਜਦੋਂ ਉਹਨਾਂ ਨੇ ਪਹਿਲੀ ਵਾਰੀ ਦੇਖਿਆ, ਕੀ ਬੋਲੇ ਉੱਥੇ? ਓਕੇ, ਉਹ ਸੇਵਾਦਾਰ ਕਹਿੰਦਾ ਹੱਥ ਜੋੜੀ ਗਏ ਜੀ। ਇਹਨਾਂ ਨੂੰ ਇਹ ਲੱਗਦਾ ਸੀ ਵੀ ਸੇਵਾਦਾਰ ਤੁਸੀਂ ਮੇਰਾ ਸਮਝ ਕੇ ਤੁਹਾਨੂੰ ਹੱਥ ਜੋੜੀ ਗਏ ਹੋਣੇ ਨਾ। ਚਲੋ, ਉਹਨਾਂ ਤੁਹਾਡਾ ਵੀ, ਸੇਵਾਦਾਰਾਂ ਦੇ ਵੀ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਬਾਪੂ, ਤੁਸੀਂ ਸਾਨੂੰ ਪਹਿਲੀ ਵਾਰੀ ਦੇਖਿਆ ਅੱਜ, ਆਵਾਜ਼ ਤਾਂ ਪਹਿਚਾਣ ਆ ਗਈ ਜੀ, ਹੈ ਜੀ?
ਹਾਂਜੀ।
ਚਲੋ, ਮਹਾਰਾਜ ਕਿਰਪਾ ਕਰੇ, ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ। ਆਹ ਬਾਪੂ ਨੇ ਤਾਂ ਉੱਥੇ ਜਾਣਾ ਆਲਮਗੀਰ। ਬਾਹਲਾ ਕਾਹਲਾ ਬਾਪੂ, ਮਾੜਾ ਜਿਹਾ ਅੱਖਾਂ ਸੈੱਟ ਤਾਂ ਹੋ ਜਾਣ ਦੇ ਬਾਪੂ, ਫਿੱਟ ਤਾਂ ਬਹਿ ਜਾਣ ਦੇ ਹਜੇ ਅੱਖਾਂ।
ਹਾਂ, ਹਾਂ, ਹਾਂ।
ਹਜੇ ਫਿੱਟ ਬਹਿ ਜਾਣ ਦੇ ਅੱਖਾਂ, ਹਨਾ?
ਹਾਂ, ਹਾਂ, ਬਿਲਕੁਲ।
ਫਿਰ ਵਗ ਜੀਂ ਬਾਪੂ। ਹਾਂ। ਬਹੁਤ ਖੁਸ਼ੀ ਹੋ ਰਹੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਸਾਰੇ ਭੈਣ ਭਰਾਵਾਂ ਦਾ। ਤੁਸੀਂ ਆਉਂਦੇ ਜਾਂਦੇ ਰਹਿਣਾ। ਬਹੁਤ ਵੱਡੀ ਬਿਲਡਿੰਗ ਪਿੱਛੇ ਤੁਸੀਂ ਦੇਖ ਰਹੇ ਹੋ ਜੀ, ਉਹਨੇ ਤਿੰਨ ਮੰਜ਼ਿਲ ਹੋਰ ਬਣਨਾ ਬਿਲਡਿੰਗ ਨੇ। ਤੁਸੀਂ ਆਉਂਦੇ ਜਾਂਦੇ ਰਹਿਣਾ ਜੀ, ਸਪੋਰਟ ਕਰਦੇ ਰਹਿਣਾ, ਬਿਲਡਿੰਗ ਮਟੀਰੀਅਲ ਦੇ ਰੂਪ ਦੇ ਵਿੱਚ, ਚੀਜ਼ਾਂ ਦੇ ਰੂਪ ਦੇ ਵਿੱਚ, ਦਵਾਈਆਂ ਦੇ ਰੂਪ ਦੇ ਵਿੱਚ, ਦਸਵੰਧ ਦੇ ਰੂਪ ਦੇ ਵਿੱਚ। ਔਰ ਇੱਕ ਇੱਧਰਲੇ ਪਾਸੇ ਵੱਡਾ ਹਾਲ ਬਣਾਇਆ ਜਾ ਰਿਹਾ ਜੀ, ਜਿਹਦੇ ਵਿੱਚ ਨਾਲੇ ਤਾਂ ਮੈਂਬਰ ਸੌਂ ਜਿਆ ਕਰਨਗੇ ਜੀ, ਤੇ ਨਾਲੇ ਇਹਦੇ ਵਿੱਚ ਪ੍ਰਸ਼ਾਦਾ ਛਕਣ ਦਾ ਵੱਡਾ ਪ੍ਰਬੰਧ ਕੀਤਾ ਜਾ ਰਿਹਾ ਜੀ। ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੁਸੀਂ ਕਿਸੇ ਨਾ ਕਿਸੇ ਭੈਣ ਭਰਾ ਨੂੰ ਭੇਜ ਕੇ ਸੀਮਿੰਟ, ਰੇਤਾ, ਬਜਰੀ, ਸਰੀਆ, ਇਹਨਾਂ ਚੀਜ਼ਾਂ ਦੀ ਜ਼ਰੂਰ ਸਪੋਰਟ ਕਰੋ। ਤੇ ਦੂਜਾ, ਦਵਾਈਆਂ ਦੇ ਬਿੱਲ ਬਹੁਤ ਵੱਡੇ ਪੱਧਰ ਤੇ ਖੜ੍ਹੇ ਨੇ ਸੰਗਤ ਜੀ। ਅੱਗੇ ਬਹੁਤ ਇਹੋ ਜਿਹੇ ਪ੍ਰਬੰਧ ਨੇ ਜਿਹੜੇ ਇਹਨਾਂ ਰੱਬ ਰੂਪੀ ਰੂਹਾਂ ਲਈ ਕਰਨ ਵਾਲੇ ਨੇ, ਉਹ ਤੁਸੀਂ ਜ਼ਰੂਰ ਸਪੋਰਟ ਕਰਦੇ ਰਹੋ ਹੋਰ ਵੱਧ ਚੜ੍ਹ ਕੇ, ਤਾਂ ਜੋ ਆਪਾਂ ਹੋਰ ਵੱਡਾ ਘਰ ਇਹਨਾਂ ਰੱਬ ਰੂਪੀ ਰੂਹਾਂ ਲਈ ਬਣਾ ਸਕੀਏ। ਗੁਰੂ ਸਾਹਿਬ ਕਿਰਪਾ ਕਰਨ। ਤੁਸੀਂ ਵੀਡੀਓ ਸ਼ੇਅਰ ਕਰਿਓ, ਹੋ ਸਕਦਾ ਇਹਨਾਂ ਬਜ਼ੁਰਗਾਂ ਦਾ ਘਰ ਮਿਲ ਜੇ। ਇਹਨਾਂ ਦਾ ਆਪਾਂ ਨੂੰ ਹਾਲੇ ਤੱਕ ਘਰ ਨਹੀਂ ਮਿਲਿਆ, ਇਹਨਾਂ ਦਾ ਪਤਾ ਨਹੀਂ ਹੈਗਾ, ਪਰ ਸਾਨੂੰ ਇੰਨਾ ਪਤਾ ਵੀ ਇਹ ਪੰਜਾਬ ਦੇ ਨੇ। ਜੋ ਇਹਨਾਂ ਦਾ ਮੁਹਾਂਦਰਾ, ਜੋ ਤੁਰਨ ਦਾ ਤਰੀਕਾ ਜਾਂ ਕੋਈ ਚਿਹਰਾ, ਜਿਵੇਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਨਸਾਨ ਹਰਿਆਣਵੀ ਆ ਜਾਂ ਪੰਜਾਬੀ ਆ। ਸਾਨੂੰ ਲੱਗਦਾ ਵੀ 99% ਇਹ ਪੰਜਾਬ ਦੇ ਨੇ, ਪਰ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਇਹਨਾਂ ਬਜ਼ੁਰਗਾਂ ਦਾ ਜਿਹੜਾ ਘਰ ਮਿਲ ਸਕੇ, ਇਹਨਾਂ ਦੇ ਬੱਚਿਆਂ ਤੱਕ, ਇਹਨਾਂ ਦੇ ਭੈਣ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ ਵੀ ਅਸੀਂ ਤੁਹਾਡੇ ਤੇ ਬੋਝ ਨਹੀਂ ਬਣਦੇ। ਇਹ ਬਾਪੂ ਦਾ ਮੰਜਾ ਜਿਹੜਾ ਰੋਡ ਤੇ ਸੀਗਾ, ਤੇ ਤੁਹਾਡੇ ਤੇ ਬੋਝ ਨਹੀਂ ਬਣਦੇ, ਪਰ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਬਜ਼ੁਰਗ ਅੱਜ ਦੇਖ ਰਹੇ ਨੇ। ਕੋਈ ਸਮਾਂ ਐਸਾ ਹੋਣਾ ਤੁਸੀਂ ਇਹਨਾਂ ਨੂੰ ਘਰਾਂ ਤੋਂ ਕੱਢਿਆ ਤੇ ਅੱਜ ਇਹ ਆਪਣੀ ਜ਼ਿੰਦਗੀ ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਰਹੇ ਨੇ। ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭੈਣ ਭਰਾ। ਕੁਝ ਨਹੀਂ ਪਤਾ ਤੁਹਾਡੇ ਆਲੇ ਦੁਆਲੇ ਕੋਈ ਐਸਾ ਘਰ ਹੋਵੇ, ਐਸਾ ਮੁਹੱਲਾ ਹੋਵੇ, ਕੋਈ ਐਸਾ ਇਨਸਾਨ ਹੋਵੇ ਜਿਹੜਾ ਇਹਨਾਂ ਇਨਸਾਨਾਂ ਨੂੰ ਜਾਣਦਾ ਹੋਵੇ, ਤਾਂ ਜੋ ਉਹ ਵੀ ਆਪਾਂ ਨੂੰ ਖੁਸ਼ੀ ਮਿਲੇ ਵੀ ਇਹਨਾਂ ਦਾ ਪਰਿਵਾਰ ਮਿਲ ਜੇ, ਕਿੱਥੋਂ ਦੇ ਨੇ। ਹੋ ਸਕਦਾ ਕੋਈ ਭੈਣ ਭਰਾ ਵੇਟ ਹੀ ਕਰਦਾ ਹੋਵੇ, ਹੋ ਸਕਦਾ ਇਹਨਾਂ ਨੂੰ ਕੋਈ ਖੋਜ ਹੀ ਕਰਦਾ ਹੋਵੇ, ਇਹਨਾਂ ਨੂੰ ਲੱਭਣਾ ਚਾਹੁੰਦਾ ਹੋਵੇ। ਉਹ ਸਾਰਾ ਤਾਂ ਫਿਰ ਆਪਾਂ ਨੂੰ ਉਦੋਂ ਪਤਾ ਲੱਗਣਾ ਜਦੋਂ ਆਪਾਂ ਨੂੰ ਪਰਿਵਾਰ ਮਿਲੂਗਾ ਜੀ। ਧੰਨਵਾਦ, ਹੱਸਦੇ ਵੱਸਦੇ ਰਹੋ। ਸਾਡਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਜਿਹੜਾ 7307000085। ਮੈਂ ਦੁਬਾਰਾ ਬੋਲਦਾ ਨਾ ਜੀ, 7307000085। ਤੁਸੀਂ ਆਉਂਦੇ ਜਾਂਦੇ ਜ਼ਰੂਰ ਖੜ੍ਹ ਕੇ ਜਾਇਆ ਕਰੋ, ਸਾਨੂੰ ਵੀ ਹੌਸਲਾ ਮਿਲਦਾ। ਤੁਹਾਡੀ ਸਪੋਰਟ ਦੀ ਹੋਰ ਬਹੁਤ ਵੱਡੇ ਪੱਧਰ ਤੇ ਲੋੜ ਆ, ਤਾਂ ਜੋ ਇਸ ਘਰ ਨੂੰ ਵੱਡਾ ਬਣਾ ਸਕੀਏ। ਬਹੁਤ ਮੈਂਬਰ ਨੇ ਅੰਦਰ, ਤੁਹਾਨੂੰ ਅਸੀਂ ਦਰਸ਼ਨ ਤਾਂ ਕਰਾਉਂਦੇ ਰਹਿੰਦੇ ਹਾਂ ਹਰ ਵਕਤ, ਤੇ ਤੁਸੀਂ ਦੇਖਦੇ ਵੀ ਰਹਿੰਦੇ ਹੋ ਕਿੰਨੇ ਵੀਰ ਨੇ ਇੱਥੇ ਇਸ ਟਾਈਮ, ਕਿੰਨੇ ਵੀਰ ਚੱਲ ਗਏ ਠੀਕ ਹੋ ਕੇ, ਕਿੰਨੇ ਅੱਜ ਰਹਿ ਰਹੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਅੱਜ ਤੁਹਾਨੂੰ, ਅੱਜ ਨੈਗੇਟਿਵਿਟੀ ਸਾਡੀ ਇੰਨੀ ਆ ਨਾ ਜੀ ਅੱਜ, ਔਰ ਬਹੁਤ ਜਿਹੜਾ ਬੰਬ ਕਿਤੇ ਕੁਝ ਇਹੋ ਜਿਹਾ ਕੁਝ ਨੈੱਟ ਤੇ ਫੈਲ ਰਿਹਾ, ਸਾਨੂੰ ਲੱਗਿਆ ਵੀ ਇੱਕ ਚੰਗੀ ਜਿਹੜੀ ਇੱਕ ਗੱਲ ਵੀ ਸ਼ੇਅਰ ਕੀਤੀ ਜਾਵੇ, ਤਾਂ ਜੋ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੋ ਸਕੇ, ਜਿਹੜੇ ਸਾਡੇ ਭੈਣ ਭਰਾ ਡਰ ਚੁੱਕੇ ਨੇ ਉਹਨਾਂ ਨੂੰ ਵੀ ਚੰਗੀ ਖੁਸ਼ੀ ਮਿਲ ਸਕੇ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਸਾਂਝਾ ਕਰ ਦਿਓ ਜੀ। ਧੰਨਵਾਦ, ਹੱਸਦੇ ਵੱਸਦੇ ਰਹੋ ਜੀ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਜੀ।